ਕਾਂਗਰਸ ਹਾਈਕਮਾਨ ਵੱਲੋਂ ਕਾਂਗਰਸੀ ਆਗੂ ਪ੍ਰਭਜੋਤ ਸਿੰਘ ਬਤਰਾ ਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ ਨਿਯੁਕਤ ਕੀਤੇ ਜਾਣ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਉਹਨਾਂ ਨੂੰ ਨਿਯੁਕਤੀ ਪੱਤਰ ਸੌਂਪਿਆ ਅਤੇ ਵਧਾਈ ਦਿੱਤੀ। ਪ੍ਰਭਜੋਤ ਸਿੰਘ ਬਤਰਾ ਨੇ ਪਾਰਟੀ ਹਾਈਕਮਾਨ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਉਹ ਇਸ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਣਗੇ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਅਰੁਣ ਕੁਮਾਰ ਪੱਪਲ, ਪਰਮਜੀਤ ਚੋਪੜਾ, ਕਮਲ ਕੁਮਾਰ, ਕੁਲਦੀਪ ਸਿੰਘ, ਕੌਂਸਲਰ ਸੋਨੂ ਪਹਿਲਵਾਨ, ਅਮਨ ਵੇਰਕਾ ਸਮੇਤ ਕਾਂਗਰਸੀ ਵਰਕਰ ਮੌਜੂਦ ਸਨ।
ਅੱਜ ਪ੍ਰਭਜੋਤ ਬਤਰਾ ਜੀ, ਜਿਹੜੇ ਸਾਡੇ ਪਾਰਟੀ ਦੇ ਬੜੇ ਚੰਗੇ ਜਿਹੜੇ ਨੇ ਵਰਕਰ ਵੀ ਨੇ, ਲੀਡਰ ਵੀ ਨੇ। ਸੋ ਇਸ ਪਰਿਵਾਰ ਨੂੰ, ਬਤਰਾ ਪਰਿਵਾਰ ਅੱਜ ਦਾ ਨਹੀਂ, ਬੜੀ ਪੁਰਾਣੀ ਸੇਵਾ ਕਰ ਰਿਹਾ। ਮੇਰੇ ਬੜੇ ਰਿਲੇਸ਼ਨ ਨੇ, ਕਾਂਗਰਸ ਪਾਰਟੀ ਦੀ ਸੇਵਾ ਕਰਦੇ ਨੇ। ਅੱਜ ਇਹਨੂੰ ਜਨਰਲ ਸੈਕਟਰੀ ਡਿਸਟ੍ਰਿਕਟ ਦਾ ਬਣਾਇਆ, ਸੋ ਮੈਂ ਮੁਬਾਰਕਬਾਦ ਦਿੰਦਾ। ਸੋ ਮੈਨੂੰ ਪੂਰੀ ਆਸ ਹੈ ਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੋਈ ਕਸਰ ਨਹੀਂ ਛੱਡਣਗੇ, ਦਿਨ ਰਾਤ ਮਿਹਨਤ ਕਰਨਗੇ ਔਰ ਜਨਰਲ ਸੈਕਟਰੀ ਬਣ ਕੇ ਇਹ ਸ਼ਹਿਰ 'ਚ ਕਾਂਗਰਸ ਪਾਰਟੀ ਦਾ ਨਾਂ ਰੋਸ਼ਨ ਕਰਨਗੇ।
ਅੱਜ ਸੋਨੀ ਸਾਹਿਬ ਵੱਲੋਂ ਮੈਨੂੰ ਸ਼ਹਿਰ ਦਾ ਜਨਰਲ ਸਕੱਤਰ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ ਬਣਾਇਆ ਗਿਆ ਅਤੇ ਉਹਨਾਂ ਲਈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਜੋ ਵੀ ਉਹਨਾਂ ਦੀਆਂ ਉਮੀਦਾਂ ਨੇ, ਉਹਨਾਂ ਦੇ ਖਰੇ ਉਤਰਾਂਗੇ।